ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਇਹਨਾਂ ਨੇ ਕੀ ਕਰਿਆ, ਪ੍ਰਸ਼ਾਸਨ ਦੀ ਮਦਦ ਦੇ ਨਾਲ ਉਹ ਲਾਸ਼ ਨੂੰ ਉੱਥੇ ਦੱਬ ਦਿੱਤਾ। ਇਹਨਾਂ ਨੇ ਪ੍ਰਸ਼ਾਸਨ ਨੇ ਕੀ ਕਰਿਆ, ਇਹਨਾਂ ਨੇ ਇੱਕ ਜਗ੍ਹਾ ਦੇਖੀ, ਇਹਨਾਂ ਨੇ ਬੈਕਵਰਡ ਏਰੀਆ ਦੇਖਿਆ। ਬੈਕਵਰਡ ਏਰੀਆ ਇਹਨਾਂ ਨੂੰ ਲੱਭਿਆ ਜਗਤਪੁਰਾ ਵਾਰਡ ਨੰਬਰ 1। ਜੇ ਉਹ ਅੱਜ ਲਾਸ਼ ਨਾ ਟਿਕਾਣੇ ਲੱਗਦੀ ਤਾਂ ਜਿਹੜੇ ਜੀਸੂ ਭਾਈਚਾਰੇ ਦੇ ਲੋਕ ਸੀਗੇ ਤਾਂ ਉਹ ਧਰਨਾ ਲਾ ਰਹੇ ਸੀ ਵੱਡੇ ਪੱਧਰ ਤੇ ਹੋ ਕੇ। ਇਸ ਕਰਕੇ ਇਹਨਾਂ ਨੇ ਇਹ ਸੋਲੂਸ਼ਨ ਕਰਨ ਦੇ ਮਾਰਿਆਂ ਨੇ ਇੱਥੇ ਧੱਕੇ ਨਾਲ ਲਾ ਕੇ ਲਾਸ਼ ਦਬਾਤੀ। ਜਦੋਂ ਸਾਡੀਆਂ ਬਜ਼ੁਰਗ ਬੀਬੀਆਂ ਘਰੇ ਸੀਗੀਆਂ, ਉਹਨਾਂ ਨੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨਾਂ ਤੇ ਲਾਠੀ ਚਾਰਜ ਕਰਨ ਦੀ ਕੋਸ਼ਿਸ਼ ਕੀਤੀ। ਗੱਲ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਵਾਬ ਨਹੀਂ ਆ ਰਿਹਾ ਵੀ ਮੀਟਿੰਗ ਕਿਸ ਗੱਲ ਦੀ ਰੱਖਣੀ ਹੈ, ਕਿ ਉਹ ਪ੍ਰਸ਼ਾਸਨ ਨਾਲ ਮਿਲਿਆ ਹੋਇਆ ਹੈ, ਇਹਨਾਂ ਨੂੰ ਉੱਤੋਂ ਆਰਡਰ ਆਏ ਹੋਏ ਨੇ, ਇਹ ਉਹਨਾਂ ਦੀ ਹੀ ਬੋਲੀ ਬੋਲ ਰਿਹਾ, ਸਾਡੀ ਕੋਈ ਬੋਲੀ ਨਹੀਂ ਬੋਲ ਰਿਹਾ। ਮਹੱਲੇ ਦੇ ਵਿੱਚ ਆ ਕੇ ਲਾਸ਼ ਦੱਬੀ ਗਈ ਹੈ। ਇੱਥੋਂ ਕੀ ਸਾਡੇ ਬਜ਼ੁਰਗਾਂ ਨੇ ਵੀ ਲੰਘਣਾ ਹੈ, ਆਪ ਨੇ ਵੀ ਲੰਘਣਾ ਹੈ, ਸਾਰੇ ਬੱਚਿਆਂ ਨੇ ਲੰਘਣਾ ਹੈ, ਸਵੇਰੇ ਸਕੂਲ ਵੀ ਜਾਣਾ ਹੈ। ਉੱਥੇ ਆ ਕੇ ਇਹਨਾਂ ਨੇ ਇਹ ਕੰਮ ਕਰਵਾਇਆ ਪੁਲਿਸ ਪ੍ਰਸ਼ਾਸਨ ਨੇ।
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਧੂਰੀ ਵਿੱਚ ਮੌਜੂਦ ਹਾਂ ਜਿੱਥੇ ਧਰਨਾ ਲੱਗਿਆ ਹੈ। ਧਰਨਾ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੀਸੂ ਭਾਈਚਾਰੇ ਚੋਂ ਕਿਸੇ ਦੀ ਡੈਥ ਹੁੰਦੀ ਆ, ਸੋ ਉਹਨਾਂ ਦੇ ਡੈੱਡ ਬੋਡੀ ਦਬਾਉਣ ਦੇ ਲਈ ਕੋਈ ਜਗ੍ਹਾ ਨਹੀਂ। ਇੱਕ ਕਲੋਨੀ ਦੇ ਵਿੱਚ, ਮਹੱਲੇ ਦੇ ਵਿੱਚ ਡੈੱਡ ਬੋਡੀ ਦੱਬੀ ਜਾਂਦੀ ਆ, ਸੋ ਉਸ ਨੂੰ ਲੈ ਕੇ ਧਰਨਾ ਲੱਗਿਆ। ਜਾਣਨ ਦੀ ਕੋਸ਼ਿਸ਼ ਕਰਦੇ ਆ ਕੀ ਗੱਲ ਹੋਈ ਆ। ਹਾਂਜੀ, ਕੀ ਨਾਮ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਵਿੰਦਰ ਸਿੰਘ, ਵਾਰਡ ਨੰਬਰ 1 ਜਗਤਪੁਰਾ ਮਹੱਲਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਜੀ।
ਕਾਰਨ ਕੀ ਹੈ ਜੀ ਧਰਨੇ ਦਾ?
ਕਾਰਨ ਇਹ ਹੈ ਜੀ, ਇੱਥੇ ਜੀਸੂ ਭਾਈਚਾਰੇ ਦੀ ਡੈਥ ਹੋਈ ਹੋਈ ਹੈ ਜੀ। ਡੈਥ ਹੋਈ ਨੂੰ 3 ਦਿਨ ਹੋ ਗਏ ਜੀ। 3 ਦਿਨ ਹੋਈ ਨੂੰ ਜੀਸੂ ਭਾਈਚਾਰਾ ਉਹਨੂੰ ਲੈ ਕੇ 3 ਦਿਨ ਹੋ ਗਏ ਭਟਕਦੇ ਨੂੰ, ਉਹਨਾਂ ਨੂੰ ਕੋਈ ਜਗ੍ਹਾ ਅਲਾਟ ਨਹੀਂ ਹੋ ਰਹੀ, ਉਹਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ। ਇਹਨਾਂ ਨੇ ਪ੍ਰਸ਼ਾਸਨ ਨੇ ਕੀ ਕਰਿਆ, ਨਾਲ ਹੀ ਪ੍ਰਸ਼ਾਸਨ ਇਕੱਠਾ ਹੋ ਕੇ ਇਹਨਾਂ ਨੇ ਇੱਕ ਜਗ੍ਹਾ ਦੇਖੀ, ਇਹਨਾਂ ਨੇ ਬੈਕਵਰਡ ਏਰੀਆ ਦੇਖਿਆ ਵੀ ਬੈਕਵਰਡ ਏਰੀਆ ਕਿਹੜਾ ਗਾ। ਬੈਕਵਰਡ ਏਰੀਆ ਇਹਨਾਂ ਨੂੰ ਲੱਭਿਆ ਜਗਤਪੁਰਾ ਵਾਰਡ ਨੰਬਰ 1, ਜੋ ਕਿ ਸ਼ੂਗਰ ਮਿਲ ਦੇ ਲਵੇ ਤੇ ਉਹਦੇ ਬੈਕ ਸਾਈਡ ਹੈ, ਸੂਏ ਦੇ ਨਾਲ। ਇਹ ਜਿਹੜਾ ਹੋਇਆਗਾ, ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਇਹਨਾਂ ਨੇ ਕੀ ਕਰਿਆ, ਪ੍ਰਸ਼ਾਸਨ ਦੀ ਮਦਦ ਦੇ ਨਾਲ ਉਹ ਲਾਸ਼ ਨੂੰ ਉੱਥੇ ਦੱਬ ਦਿੱਤਾ, ਦਫਨਾ ਦਿੱਤਾ। ਜਦੋਂ ਸਾਡੀਆਂ ਬਜ਼ੁਰਗ ਬੀਬੀਆਂ ਘਰੇ ਸੀਗੀਆਂ, ਉਹਨਾਂ ਨੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨਾਂ ਤੇ ਲਾਠੀ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਕੰਮ ਤੇ ਗਏ ਹੋਏ ਸੀਗੇ। ਸਾਨੂੰ ਬਾਅਦ ਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ ਜਦੋਂ ਦਫਨਾਤਾ। ਤੇ ਇਸ ਕਰਕੇ ਹੁਣ ਸਾਡੇ ਨਾਲ ਪ੍ਰਸ਼ਾਸਨ ਇਹ ਗੱਲ ਤੇ ਅੜਿਆ ਹੋਇਆ ਹੈ ਵੀ ਤੁਸੀਂ ਕੱਲ 11 ਵਜੇ, 12 ਵਜੇ ਮੀਟਿੰਗ ਰੱਖੋ। ਮੀਟਿੰਗ ਤਾਂ ਕਿਸ ਗੱਲ ਦੀ ਰੱਖੀ ਹੈ ਸਰ, ਇਹ ਗੱਲ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਵਾਬ ਨਹੀਂ ਆ ਰਿਹਾ ਵੀ ਮੀਟਿੰਗ ਕਿਸ ਗੱਲ ਦੀ ਰੱਖਣੀ ਹੈ, ਕਿ ਉਹ ਪ੍ਰਸ਼ਾਸਨ ਨਾਲ ਮਿਲਿਆ ਹੋਇਆ ਹੈ, ਇਹਨਾਂ ਨੂੰ ਉੱਤੋਂ ਆਰਡਰ ਆਏ ਹੋਏ ਨੇ, ਇਹ ਉਹਨਾਂ ਦੀ ਹੀ ਬੋਲੀ ਬੋਲ ਰਿਹਾ, ਸਾਡੀ ਕੋਈ ਬੋਲੀ ਨਹੀਂ ਬੋਲ ਰਿਹਾ। ਤੇ ਸਾਡੇ ਜਵਾਕ ਤੇ ਸਾਡੇ ਘਰ ਦੇ ਜਿਹੜੇ ਨੇ ਉਹ ਸਾਰੇ ਸਹਿਮੇ ਹੋਏ ਨੇ ਇਸ ਗੱਲ ਨੂੰ ਲੈ ਕੇ। ਹੁਣ ਸਾਡੀ ਮੰਗ ਇਹ ਸੀ ਹੈ ਵੀ ਉਹ ਇਸ ਲਾਸ਼ ਨੂੰ ਕੱਢ ਕੇ ਜਿੱਥੇ ਉਹਨਾਂ ਦੀ ਜਗ੍ਹਾ ਅਲਾਟ ਹੁੰਦੀ ਹੈ, ਉਹ ਉੱਥੇ ਜਾ ਕੇ ਆਪਣਾ ਰੀਤੀ ਰਿਵਾਜਾਂ ਨਾਲ ਆਪਦਾ ਦਾਹ ਸੰਸਕਾਰ ਕਰਨ।
ਉਹ ਕਿੰਨੀ ਕੁ ਜਗ੍ਹਾ ਹੈ ਜੀ, ਕਿਹਦੀ ਜਗ੍ਹਾ ਜਿਹੜੀ?
ਉਹ ਜਗ੍ਹਾ ਹੈਗੀ ਜੀ ਨਹਿਰੀ ਮਹਿਕਮੇ ਦੀ ਜੀ। ਉਹ ਨਹਿਰੀ ਮਹਿਕਮੇ ਨੂੰ ਵੀ ਨਹੀਂ ਪਤਾ ਜੀ, ਸਾਡੇ ਮਹੱਲਾ ਨਿਵਾਸੀਆਂ ਨੂੰ ਵੀ ਨਹੀਂ ਪਤਾ ਜੀ, ਵੀ ਨਾ ਤਾਂ ਸਾਡੇ ਕਿਸੇ ਪ੍ਰਸ਼ਾਸਨ ਨੂੰ ਪਤਾ, ਨਾ ਐਮਸੀ ਨੂੰ ਪਤਾ ਹੈ ਜੀ, ਨਾ ਹੀ ਕਿਸੇ ਦਫ਼ਤਰ ਵਾਲਿਆਂ ਨੂੰ ਪਤਾ ਹੈ ਜੀ। ਉਹ ਸਿਰਫ ਤੇ ਸਿਰਫ ਇੱਕ ਪ੍ਰਸ਼ਾਸਨ ਨੂੰ ਹੀ ਪਤਾ ਹੈ, ਜੋ ਕਿ ਚੋਰੀ ਕਰਾਇਆ ਗਿਆ ਇਹ ਕੰਮ ਬਿਨਾਂ ਵੀ ਉਹ ਲਾਸ਼ ਨੂੰ ਆਪਾਂ ਕਿਸੇ ਕਿਸੇ ਪਾਸੇ ਟਿਕਾਣੇ ਲਾ ਦਈਏ। ਉਹ ਟਿਕਾਣੇ ਇਸ ਕਰਕੇ ਲਾਣਾ ਸੀਗਾ, ਜੇ ਉਹ ਅੱਜ ਲਾਸ਼ ਨਾ ਟਿਕਾਣੇ ਲੱਗਦੀ ਤਾਂ ਜਿਹੜੇ ਜੀਸੂ ਭਾਈਚਾਰੇ ਦੇ ਲੋਕ ਸੀਗੇ ਤਾਂ ਉਹ ਧਰਨਾ ਲਾ ਰਹੇ ਸੀ ਵੱਡੇ ਪੱਧਰ ਤੇ ਹੋ ਕੇ। ਇਸ ਕਰਕੇ ਇਹਨਾਂ ਨੇ ਇਹ ਸੋਲੂਸ਼ਨ ਕਰਨ ਦੇ ਮਾਰਿਆਂ ਨੇ ਇੱਥੇ ਧੱਕੇ ਨਾਲ ਲਾ ਕੇ ਲਾਸ਼ ਦਬਾਤੀ। ਤੇ ਹੁਣ ਇਹ ਪ੍ਰਸ਼ਾਸਨ ਕਹਿੰਦਾ ਸਾਡੇ ਨਾਲ ਮੀਟਿੰਗ ਕਰ ਲਓ। ਮੀਟਿੰਗ ਤਾਂ ਤਾਂ ਕਰੀਏ ਜੇ ਅਸੀਂ ਸੜਕ ਬਣਵਾਉਣੀ ਹੈ, ਨਾ ਟਿਊਬਵੈੱਲ ਲਵਾਉਣੀ ਹੈ, ਨਾ ਅਸੀਂ ਕੋਈ ਲਾਈਟ ਲਵਾਉਣੀ ਹੈ, ਨਾ ਹੀ ਸਾਡਾ ਕੋਈ ਨਿੱਜੀ ਇੱਥੇ ਰੰਜਿਸ਼ ਹੈ।
ਫਿਰ ਤੁਹਾਨੂੰ ਇਤਰਾਜ਼ ਕੀ ਹੈ?
ਇਤਰਾਜ਼ ਇਹ ਹੈ ਨਾ ਵੀ ਨਾ ਤਾਂ ਉਹ ਕੋਈ ਕੀ ਕਹਿੰਦੇ ਭਾਈ, ਜੱਸੂ ਭਾਈਚਾਰੇ ਵਾਸਤੇ ਕੋਈ ਜਗ੍ਹਾ ਅਲਾਟ ਹੋਈ ਹੋਵੇ, ਫਿਰ ਤਾਂ ਸਾਨੂੰ ਕੋਈ ਇਤਰਾਜ਼ ਨਾ ਹੋਵੇ। ਨਾ ਤਾਂ ਉਹ ਜੱਸੂ ਭਾਈਚਾਰੇ ਵਾਸਤੇ ਇੱਕ ਜਗ੍ਹਾ ਅਲਾਟ ਹੋਈ ਹੈ, ਨਾ ਕੋਈ ਉਹ ਧੱਕੇ ਨਾਲ ਹੀ ਦਬਾਈ। ਇਸ ਗੱਲ ਤੋਂ ਹੀ ਸਾਨੂੰ ਇਤਰਾਜ਼ਬਾਜ਼ੀ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਭਾਈ ਇਹਨੂੰ ਜਗ੍ਹਾ ਨੂੰ ਅਲਾਟ ਕਰਾ ਕੇ ਦਿਓ। ਹੋਰ ਜਗ੍ਹਾ ਬਥੇਰੀਆਂ ਨੇ, ਸੁਨਸਨਾ ਜਗ੍ਹਾ ਤੇ ਬਥੇਰੀ ਪਈ ਹੈ, ਉਧਰ ਪਈ ਹੈ, ਬੱਬਨਪੁਰ ਪਈ ਹੈ, ਉੱਥੇ ਜਾ ਕੇ ਉਹਨਾਂ ਨੂੰ ਜਗ੍ਹਾ ਅਲਾਟ ਕਰਕੇ ਦਿਓ ਤਾਂ ਕਿ ਉਹ ਆਪਦਾ ਦੇਹ ਦਾ ਸੰਸਕਾਰ ਉੱਥੇ ਕਰ ਸਕਣ।
ਕਿਤੇ ਆਪਸੀ ਭਾਈਚਾਰਿਆਂ 'ਚ ਨਾ ਫਰਕ ਪੈ ਜਾਣ ਜੀ, ਉਹ ਕਹਿਣਗੇ ਸਾਡੀ ਫੇਰ ਬੇਕਦਰੀ ਹੋ ਰਹੀ ਆ, ਕਢਵਾ ਲਓ, ਕਦੇ ਦਬਾ ਲਓ।
ਬੇਕਦਰੀ ਤਾਂ ਸਾਡੇ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਰ, ਬੇਕਦਰੀ ਤਾਂ ਉਸ ਚੀਜ਼ ਦੀ ਹੋਵੇ ਨਾ, ਜੇ ਤਾਂ ਅਸੀਂ ਨੇ ਆਪ ਰਲ ਕੇ ਕਰਵਾਈ ਹੈ ਭਾਈ, ਚਲੋ ਇੱਕ ਹੁੰਦਾ ਭਾਈਚਾਰਾ ਵੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਜਗ੍ਹਾ ਅਲਾਟ ਨਹੀਂ ਹੋ ਰਹੀ ਤਾਂ ਤੁਸੀਂ ਸਾਡੀ ਜਗ੍ਹਾ ਦੇ ਵਿੱਚ ਆ ਕੇ ਦੱਬ ਲਓ। ਇੱਕ ਹੁੰਦਾ ਪਿਆਰ ਮੁਹੱਬਤ ਨਾਲ, ਇੱਕ ਹੁੰਦਾ ਧੱਕੇ ਨਾਲ ਥੋਪਣਾ, ਜੋ ਕਿ ਸਾਡੇ ਉੱਤੇ ਧੱਕੇ ਨਾਲ ਥੋਪੀ ਗਈ ਹੈ। ਹੁਣ ਇਹ ਕਹਿ ਰਹੇ ਨੇ ਵੀ ਇੱਕ ਦੱਬਤੀ, ਅੱਗੇ ਤੋਂ ਨਹੀਂ ਹੋਊਗਾ। ਇਸ ਗੱਲ ਦੀ ਕੀ ਗਵਾਹੀ ਹੈ? ਉਹਨਾਂ ਨੇ ਤਾਂ ਹੁਣ ਕਹਿ ਦੇਣਾ ਵੀ ਇਹਨਾਂ ਨੇ ਇੱਕ ਲਾਸ਼ ਦੱਬਤੀ, ਵੀ ਇਹ ਤਾਂ ਸਾਡੀ ਜਗ੍ਹਾ ਹੋ ਗਈ। ਜੇ ਸਾਡੀ ਇੱਥੇ ਦਾਹ ਸੰਸਕਾਰ ਹੋਇਆ ਤਾਂ ਸਾਡੀ ਤਾਂ ਅੱਗੇ ਤੋਂ ਆ ਕੇ ਉਹ ਇੱਥੇ ਹੀ ਦੱਬਣਗੇ। ਜੇ ਇੱਥੇ ਇਹ ਕਹਿ ਰਹੇ ਪ੍ਰਸ਼ਾਸਨ ਵੀ ਨਹੀਂ ਦੱਬਦੇ, ਇਹਦੀ ਕੀ ਗੱਲ ਦੀ ਗਰੰਟੀ ਹੈ ਵੀ ਨਹੀਂ ਦੱਬਦੇ? ਕੱਲ੍ਹ ਨੂੰ ਹੁਣ ਜਿਵੇਂ ਅਸੀਂ ਧਰਨਾ ਲਾਇਆ ਹੈ, ਤਾਂ ਉਹ ਵੀ ਆ ਕੇ ਧਰਨਾ ਲਾਉਣਗੇ ਵੀ ਅਸੀਂ ਤਾਂ ਉੱਥੇ ਹੀ ਜਗ੍ਹਾ ਲੈਣੀ ਹੈ, ਸਾਨੂੰ ਤਾਂ ਉਹੀ ਜਗ੍ਹਾ ਲੈ ਕੇ ਦਿਓ। ਫਿਰ ਅਸੀਂ ਕਿੱਥੇ ਜਾਵਾਂਗੇ? ਫਿਰ ਪ੍ਰਸ਼ਾਸਨ ਫਿਰ ਉਹਨਾਂ ਦੀ ਗੱਲ ਸੁਣੂਗਾ? ਅਸੀਂ ਇਹੀ ਏਸੀ ਗੱਲ ਕਰਕੇ ਕਹਿੰਦੇ ਆ ਵੀ ਸਾਡੇ ਦੇ ਵਿੱਚ ਲੜਾਈ ਝਗੜਾ ਨਾ ਕਰਾਇਆ ਜਾਵੇ, ਤਾਂ ਉਹਨਾਂ ਨੂੰ ਵੀ ਉਹਨਾਂ ਨੂੰ ਬਣਦਾ ਸੰਸਕਾਰ ਦਿੱਤਾ ਜਾਵੇ ਤੇ ਸਾਡਾ ਵੀ ਮਾਣ ਰੱਖਿਆ ਜਾਵੇ।
ਕੀ ਨਾਮ ਹੈ ਜੀ?
ਮੇਰਾ ਮੀਵਾ ਸਿੰਘ ਆ।
ਮੇਵਾ ਸਿੰਘ ਜੀ, ਕੀ ਲੱਗ ਰਿਹਾ ਇਸ ਮਸਲੇ ਨੂੰ? ਬਜ਼ੁਰਗ ਹੋ, ਸਿਆਣੇ ਹੋ, ਸਮਝਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇਹ ਮਤਲਬ ਜਿਹੜਾ ਧੱਕਾ ਹੋਇਆ, ਇਹ ਨਜਾਇਜ਼ ਹੋ ਰਿਹਾ ਹੈ। ਜੋ ਇਹ ਧੱਕਾ ਹੋ ਰਿਹਾ ਹੈ, ਗਲਤ ਹੋ ਰਿਹਾ ਹੈ ਬਿਲਕੁਲ। ਮਹੱਲੇ ਦੇ ਵਿੱਚ ਆ ਕੇ ਕੰਮ ਕੀਤਾ, ਕਿਉਂ ਕੀਤਾ ਗਿਆ ਹੈ? ਆਪਣੀ ਚਰਚ ਵਿੱਚ ਜਾ ਕੇ
ਸਰ, ਮਹੱਲੇ ਦੇ ਵਿੱਚ ਆ ਕੇ ਲਾਸ਼ ਦੱਬੀ ਗਈ ਹੈ। ਇੱਕ ਤਾਂ ਹੁੰਦੀ ਹੈ ਨਾ ਵੀ ਕੋਈ ਅੱਧਾ ਕਿਲੋਮੀਟਰ ਹੋਵੇ ਜਾਂ ਕੋਈ 1 ਕਿਲੋਮੀਟਰ ਜਾਂ 1000 ਮੀਟਰ ਦੀ ਏਰੀਏ ਦੇ ਵਿੱਚ, ਜਮਾ ਹੀ ਮਹੱਲੇ ਦੇ ਵਿੱਚ, ਜਿੱਥੋਂ ਕਿ ਸਾਡੇ ਬਜ਼ੁਰਗਾਂ ਨੇ ਵੀ ਲੰਘਣਾ ਹੈ, ਆਪ ਨੇ ਵੀ ਲੰਘਣਾ ਹੈ, ਸਾਰੇ ਬੱਚਿਆਂ ਨੇ ਲੰਘਣਾ ਹੈ, ਸਵੇਰੇ ਸਕੂਲ ਵੀ ਜਾਣਾ ਹੈ, ਉੱਥੇ ਆ ਕੇ ਇਹਨਾਂ ਨੇ ਇਹ ਕੰਮ ਕਰਵਾਇਆ ਪੁਲਿਸ ਪ੍ਰਸ਼ਾਸਨ ਨੇ।
ਕੋਈ ਜਗ੍ਹਾ ਅਲਾਟ ਹੈ ਨਹੀਂ ਜੀ ਇੱਥੇ?
ਨਹੀਂ, ਨਹੀਂ, ਕੋਈ ਜਗ੍ਹਾ ਅਲਾਉਡ ਨਹੀਂ ਹੈਗੀ। ਸਰਕਾਰੀ ਜ਼ਮੀਨ ਹੈ ਜੀ ਇਹ। ਸਰਕਾਰੀ ਜ਼ਮੀਨ ਹੈ, ਇਹ ਸਾਰਾ ਕੁਝ ਸਰਕਾਰੀ ਹੈ ਜੀ ਇਹ।
ਆਜੋ ਜੀ, ਅੱਗੇ ਆਜੋ।
ਇੱਕ ਗੱਲ ਹੋਰ ਵੀ ਸੁਣਨ ਚਾਹੀਏ, ਕਹਿੰਦੇ ਜਿਸੂ ਭਾਈਚਾਰੇ ਜਦੋਂ ਦੀ ਉਹਨਾਂ ਦੀ ਡੈਥ ਹੋਈ ਹੈ, ਅਸੀਂ ਨਹੀਂ ਕਹਿੰਦੇ ਵੀ ਉਹ ਗਲਤ ਹੋਇਆ ਜਿਹੜਾ ਕਿ ਉਹ 3 ਦਿਨਾਂ ਤੋਂ ਲੈ ਕੇ ਫਿਰ ਰਹੇ ਨੇ। ਕਹਿੰਦੇ ਚਰਚ ਦੇ ਵਿੱਚ ਉਹਨਾਂ ਨੂੰ ਕਿਸੇ ਚਰਚ ਦੇ ਵਿੱਚ ਗੱਲ ਕੀਤੀ ਹੋਊਗੀ ਇਹਨਾਂ ਨੇ, ਪ੍ਰਧਾਨਾਂ ਨੇ, ਇਹਨਾਂ ਦੇ ਆਪਦਿਆਂ ਨੇ, ਕਹਿੰਦੇ ਵੀ ਉੱਥੇ ਦਫਨਾ ਦੇਣਾ। ਇਹਨਾਂ ਨੇ ਆਪਦੇ ਚਰਚ ਦੇ ਵਿੱਚ ਜਗ੍ਹਾ ਨਹੀਂ ਦਿੱਤੀ ਉਹਨੂੰ ਦਫਨਾਉਣ ਵਾਸਤੇ। ਇਹ ਪ੍ਰਸ਼ਾਸਨ ਧੱਕੇ ਨਾਲ ਸਾਡੇ ਤੋਂ ਥੋਪ ਕੇ ਜਾ ਰਹੇ ਨੇ।
ਜੀ ਹਾਂਜੀ, ਕੀ ਨਾਮ ਹੈ ਜੀ?
ਯਸ਼ਪਾਲ ਮਿੱਤਲ।
ਹਾਂਜੀ, ਕੀ ਕਹਿੰਦੇ?
ਸਰ, ਧੂਰੀ ਦੇ ਵਿੱਚ 6 ਚਰਚਾਂ ਨੇ ਜੀ, ਉੱਥੇ ਕਿਤੇ ਵੀ ਦਫਨਾ ਸਕਦੇ ਨੇ। ਜ਼ਰੂਰੀ ਹਿੰਦੂ ਸਿੱਖ ਏਰੀਆ ਦੇ ਵਿੱਚ ਆ ਕੇ ਦਫਨਾਏ ਨੇ ਧਾਰਮਿਕ ਜਗ੍ਹਾ ਤੇ?
ਜਮਾ ਗੁਰੂ ਘਰ ਦੇ ਸਾਹਮਣੇ ਦਫਨਾਈ ਹੈ ਜੀ, ਜਮਾ ਗੁਰੂ ਘਰ ਦੇ ਸਾਹਮਣੇ।
ਗੁਰੂ ਘਰ 100 ਮੀਟਰ ਦੂਰ ਹੈ ਤੇ ਮਹੱਲਾ 200 ਮੀਟਰ ਦੂਰ ਆ, ਤੇ ਦੂਜੇ ਪਾਸੇ ਦੂਸਰਾ ਮਹੱਲਾ ਵੀ 200 ਮੀਟਰ ਦੂਰ ਆ।
ਜਮਾ ਸਾਹਮਣੇ ਹੈ ਜੀ, ਜਮਾ ਸਾਹਮਣੇ।
100 ਮੀਟਰ ਤੇ।
100 ਮੀਟਰ ਤੇ।
ਨਹੀਂ, ਗੁਰੂ ਘਰ ਦਾ ਵੀ ਮਸਲਾ ਵੱਡਾ ਹੈ ਕਿ ਜਿਹੜੀ ਸਾਡੀ ਉਹ ਜ਼ਮੀਨ ਹੈ, ਰਜਿਸਟਰੀ ਨਾਲ ਲਿੱਤੀ ਹੈ, ਸਾਡੇ ਪੁਰਖਾਂ ਦੀ ਜਗ੍ਹਾ ਹੈ, ਸਾਡਾ ਪਰਿਵਾਰ ਉੱਥੇ ਰਹਿੰਦਾ ਹੈ।
ਬਿਨਾਂ ਪਰਮਿਸ਼ਨ ਤੋਂ।
ਇੱਕ ਇੱਕ ਪਰਿਵਾਰ ਨਹੀਂ, ਜਿਹੜੀ ਨਹਿਰੀ ਮਹਿਕਮੇ ਦੀ ਜ਼ਮੀਨ 'ਚ ਨਹੀਂ ਦੱਬਿਆ, ਉਹ ਸਾਈਡ ਤੇ ਨਾਲ ਦੱਬਿਆ ਜਿੱਥੋਂ ਸਾਡਾ ਰਸਤਾ ਹੈ।
ਨਹਿਰੀ ਮਹਿਕਮੇ ਦਾ ਲਿਖਤੀ ਰੂਪ ਦਿਖਾ ਦੇਣਾ।
ਅਸਲੀ ਗੱਲ ਹੈ, ਸਾਰੇ ਅਫਸਰ ਨੇ ਕੋਈ ਸਾਨੂੰ ਲਿਖਤੀ ਰੂਪ ਤਾਂ ਦਿਓ ਨਾ ਵੀ ਸਾਡੇ ਕੋਲ ਆਹ ਚੀਜ਼ ਹੈ ਭਾਈ, ਅਸੀਂ ਦੱਬੀਏ।
ਲਿਖਤੀ ਰੂਪ ਹੀ ਨਹੀਂ ਹੈਗਾ ਇਹਨਾਂ ਲਵੇ ਜੀ।
ਐ ਥੋੜੀ ਲੈ ਕੇ ਜ਼ਬਰਦਸਤੀ ਕਰਕੇ।
ਇਹ ਮਸਲਾ ਹੈ ਜੀ, ਤੁਸੀਂ ਦੇਖ ਰਹੇ ਹੋ। ਅੱਗੇ ਹੱਲ ਕਿੱਦਾਂ ਹੁੰਦਾ ਹੈ, ਤਹਿਸੀਲਦਾਰ ਸਾਹਿਬ ਨਾਲ ਗੱਲ ਕੀਤੀ ਆ, ਉਹ ਕਹਿੰਦੇ ਮੀਟਿੰਗ ਦਾ ਸਮਾਂ ਦਿੱਤਾ ਹੈ, ਸਵੇਰੇ 10 ਵਜੇ ਤੱਕ ਇਹ ਮਸਲਾ ਹੈ ਜਿਹੜਾ ਹੱਲ ਹੋ ਜਾਊਗਾ। ਹੱਲ ਕਦੋਂ ਹੁੰਦਾ ਹੈ, ਇਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ Tiwana tv ਦੇ ਨਾਲ।